ਸੁਕਰਾਤ ਬੜਾ ਵੱਡਾ ਇੱਕ ਫਿਲਾਸਫਰ ਹੋਇਆ ਜੀ। ਸੁਕਰਾਤ ਦੇ ਕੋਲ ਨਾ ਕੋਈ ਬੰਦਾ ਆਇਆ, ਆ ਕੇ ਆਖਣ ਲੱਗਾ, ਸੁਕਰਾਤ ਜੀ, ਅੱਜ ਮੈਂ ਤੁਹਾਡੇ ਮਿੱਤਰ ਬਾਰੇ ਬੜੀ ਜ਼ਰੂਰੀ ਗੱਲ ਤੁਹਾਨੂੰ ਦੱਸਣ ਆਇਆ। ਤੇ ਅੱਗੋਂ ਸੁਕਰਾਤ ਜੀ ਬੜੇ ਸਹਿਜ ਵਿੱਚ ਆਖਣ ਲੱਗੇ, ਕਹਿੰਦੇ, ਜਿਹੜੀ ਗੱਲ ਤੂੰ ਮੇਰੇ ਮਿੱਤਰ ਬਾਰੇ ਮੈਨੂੰ ਦੱਸਣ ਆਇਆ, ਮੈਨੂੰ ਪਹਿਲਾਂ ਇਹ ਗੱਲ ਦੱਸ, ਉਹ ਸੱਚੀ ਗੱਲ ਹੈ? ਜੋ ਗੱਲ ਤੂੰ ਮੈਨੂੰ ਮੇਰੇ ਮਿੱਤਰ ਬਾਰੇ ਦੱਸਣ ਲੱਗਾ ਹਾਂ, ਉਹ ਸੱਚ ਵਾ ਗੱਲ? ਉਹ ਗੱਲ 'ਚ ਸੱਚਾਈ ਹੈਗੀ ਹੈ? ਉਹ ਸੱਚ ਹੈ? ਕਹਿੰਦਾ, ਨਹੀਂ ਜੀ, ਉਹ ਗੱਲ ਸੁਣੀ ਸੁਣਾਈ ਹੈ, ਮੈਨੂੰ ਕਿਸੇ ਨੇ ਦੱਸਿਆ ਹੈ ਤੇ ਮੈਂ ਤੁਹਾਨੂੰ ਉਹ ਦੱਸਣ ਵਾਸਤੇ ਆਇਆ। ਤੇ ਅੱਗੋਂ ਸੁਕਰਾਤ ਜੀ ਆਖਣ ਲੱਗੇ, ਅੱਛਾ, ਉਹ ਗੱਲ ਸੱਚੀ ਨਹੀਂ? ਜੋ ਗੱਲ ਤੂੰ ਮੈਨੂੰ ਦੱਸਣ ਆਇਆ ਉਹ ਸੱਚ ਨਹੀਂ? ਨਹੀਂ ਜੀ, ਮੈਨੂੰ ਨਹੀਂ ਪਤਾ ਉਹ ਗੱਲ ਸੱਚੀ ਹੈ ਕਿ ਨਹੀਂ, ਮੈਨੂੰ ਕਿਸੇ ਨੇ ਦੱਸਿਆ ਹੈ। ਤੇ ਸੁਕਰਾਤ ਜੀ ਦੁਬਾਰਾ ਫਿਰ ਉਹਨੂੰ ਆਖਣ ਲੱਗੇ, ਕਹਿੰਦੇ, ਇਹ ਗੱਲ ਦੱਸ, ਜਿਹੜੀ ਗੱਲ ਤੂੰ ਮੇਰੇ ਮਿੱਤਰ ਬਾਰੇ ਮੈਨੂੰ ਦੱਸਣ ਲੱਗਾ ਉਹ ਗੱਲ ਚੰਗੀ ਹੈ? ਉਹ ਗੱਲ ਵਧੀਆ ਹੈ? ਅੱਗੋਂ ਉਹ ਬੰਦਾ ਆਖਣ ਲੱਗਾ ਸੁਕਰਾਤ ਨੂੰ, ਜਿਹੜਾ ਗੱਲ ਦੱਸਣ ਆਇਆ, ਕਹਿੰਦਾ, ਸੁਕਰਾਤ ਜੀ, ਉਹ ਗੱਲ ਚੰਗੀ ਨਹੀਂ, ਇਸ ਦੇ ਉਲਟ ਹੈ, ਉਹ ਗੱਲ ਮਾੜੀ ਹੈ। ਸੁਕਰਾਤ ਆਖਣ ਲੱਗਾ, ਜਿਹੜੀ ਗੱਲ ਤੂੰ ਮੈਨੂੰ ਦੱਸਣ ਆਇਆ ਉਹ ਸੱਚ ਵੀ ਨਹੀਂ ਆ, ਉਹ ਗੱਲ ਚੰਗੀ ਵੀ ਨਹੀਂ ਆ। ਉਹ ਭਲਿਆ, ਫਿਰ ਇਹ ਗੱਲ ਦੱਸ, ਜਿਹੜੀ ਗੱਲ ਤੂੰ ਮੈਨੂੰ ਦੱਸਣ ਆਇਆ ਉਹ ਸੱਚ ਵੀ ਨਹੀਂ ਆ, ਉਹ ਗੱਲ ਚੰਗੀ ਵੀ ਨਹੀਂ ਆ, ਤੇ ਇਹ ਗੱਲ ਮੈਨੂੰ ਦੱਸ, ਜਦੋਂ ਮੈਂ ਤੇਰੀ ਉਹ ਗੱਲ ਸੁਣਾਂਗਾ, ਉਹ ਗੱਲ ਸੁਣ ਕੇ ਮੈਨੂੰ ਕੋਈ ਫਾਇਦਾ ਹੋਵੇਗਾ? ਉਹ ਗੱਲ ਸੁਣ ਕੇ ਮੈਨੂੰ ਕੋਈ ਲਾਭ ਹੋਵੇਗਾ? ਤਾਂ ਅੱਗੋਂ ਉਹ ਬੰਦਾ ਆਖਣ ਲੱਗਾ, ਕਹਿੰਦਾ, ਸੁਕਰਾਤ ਜੀ, ਉਹ ਗੱਲ ਸੁਣ ਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ, ਤੁਹਾਨੂੰ ਕੋਈ ਲਾਭ ਨਹੀਂ ਹੋਵੇਗਾ। ਅੱਗੋਂ ਸੁਕਰਾਤ ਜੀ ਹੱਸ ਪਏ, ਆਖਣ ਲੱਗੇ, ਉਹ ਭਲਿਆ, ਜਿਹੜੀ ਗੱਲ ਤੂੰ ਮੈਨੂੰ ਦੱਸਣ ਆਇਆ ਉਹ ਸੱਚ ਵੀ ਨਹੀਂ ਹੈ, ਉਹ ਗੱਲ ਚੰਗੀ ਵੀ ਨਹੀਂ ਹੈ, ਉਹ ਗੱਲ ਸੁਣ ਕੇ ਮੈਨੂੰ ਕੋਈ ਲਾਭ ਵੀ ਨਹੀਂ ਹੈ, ਤੇ ਫਿਰ ਮੈਂ ਇਹੋ ਜਿਹੀ ਗੱਲ ਸੁਣ ਕੇ ਕਰਨਾ ਕੀ ਹੈ? ਮੈਂ ਕਿਉਂ ਆਪਣਾ ਕੀਮਤੀ ਸਮਾਂ ਅਜਾਇਆ ਗਵਾਵਾਂ ਤੇਰੀ ਗੱਲ ਸੁਣ ਕੇ? ਵੇਖੋ ਭਾਗਾਂ ਵਾਲਿਓ, ਸੁਕਰਾਤ ਨੇ ਉਹ ਬੰਦੇ ਨੂੰ ਵਾਪਸ ਮੋੜ ਦਿੱਤਾ, ਆਖਿਆ ਮੈਂ ਤੇਰੀ ਇਹ ਗੱਲ ਸੁਣ ਨਹੀਂ ਸਕਦਾ, ਉਹਨੂੰ ਵਾਪਸ ਭੇਜ ਦਿੱਤਾ।